ਕਿਸਾਨ ਵੀਰੋ, ਇਸ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਡਾਕਟਰ ਅਸ਼ਵਨੀ ਕੁਮਾਰ, ਖੇਤੀਬਾੜੀ ਵਿਕਾਸ ਅਫਸਰ ਫਰੀਦਕੋਟ, ਤੇ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਤਾਂ ਕਿਸਾਨ ਵੀਰੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਅਤੇ ਬਾਸਮਤੀ ਦੀ ਫਸਲ ਵਿੱਚ ਪਾਣੀ ਦੇ ਸੁਚੱਜੇ ਪ੍ਰਬੰਧ ਬਾਰੇ ਕਿ ਆਪਾਂ ਕਿਵੇਂ ਪਾਣੀ ਦਾ ਸੁਚੱਜਾ ਇਸਤੇਮਾਲ ਕਰ ਸਕਦੇ ਹਾਂ, ਪਾਣੀ ਦੀ ਵੇਸਟੇਜ ਹੋਣ ਤੋਂ, ਪਾਣੀ ਦੀ ਬਰਬਾਦੀ ਹੋਣ ਤੋਂ ਬਚਾ ਸਕਦੇ ਹਾਂ, ਕਿਉਂਕਿ ਆਪਾਂ ਬਹੁਤ ਲੰਮੇ ਸਮੇਂ ਤੋਂ ਸੁਣ ਹੀ ਰਹੇ ਹਾਂ ਕਿ Punjab ਵਿੱਚ ਪਾਣੀ ਦੀ ਜਿਹੜੀ ਕਿੱਲਤ ਹੈ, ਉਹ ਬਹੁਤ ਥਾਵਾਂ ਤੇ ਹੋ ਰਹੀ ਹੈ ਤੇ ਬਹੁਤ ਥਾਵਾਂ ਤੇ ਜਿੱਥੇ ਨਹੀਂ ਹੈਗੀ, ਉੱਥੇ ਵੀ ਆਉਣ ਵਾਲੇ ਸਾਲਾਂ ਵਿੱਚ ਦੇਖਣ ਨੂੰ ਮਿਲੂਗੀ। ਤੇ ਕਈ ਥਾਵਾਂ ਤੇ ਆਪਾਂ ਇਹ ਵੀ ਸੁਣ ਰਹੇ ਹਾਂ ਕਿ ਪਾਣੀ ਜਿਹੜਾ ਆਪਣਾ ਧਰਤੀ ਹੇਠਲਾ ਪਾਣੀ ਆ, ਉਹ ਖਤਮ ਵੀ ਹੋ ਸਕਦਾ। ਤਾਂ ਪਾਣੀ ਦੀ ਬੱਚਤ ਕਰਨੀ ਬਹੁਤ ਹੀ ਜ਼ਰੂਰੀ ਹੈ। ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਜੋ ਹੁਣ ਝੋਨੇ ਦੀ ਫਸਲ ਖੇਤਾਂ ਵਿੱਚ ਖੜ੍ਹੀ ਹੈ, ਉੱਥੇ ਆਪਾਂ ਦੇਖ ਰਹੇ ਹਾਂ ਕਿ ਕਿਸਾਨ ਵੀਰ ਜਿਹੜਾ ਹੈਗਾ ਪਾਣੀ ਦੀ ਵਰਤੋਂ ਕਰ ਰਹੇ ਆ ਟਿਊਬਵੈੱਲ ਚਲਾ ਕੇ। ਤਾਂ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਭ ਤੋਂ ਪਹਿਲਾਂ ਕਿ ਕਿਸ ਤਰ੍ਹਾਂ ਪਾਣੀ ਦੀ ਵਰਤੋਂ ਕਰਨੀ ਹੈ? ਜਿਵੇਂ ਕਈ ਕਿਸਾਨ ਹੈਗੇ, ਆਪਾਂ ਦੇਖਿਆ ਕਿ 15-15 ਦਿਨ ਜਿਹੜਾ ਹੈਗਾ ਪਾਣੀ ਖੜ੍ਹਾ ਰੱਖਦੇ ਆ ਖੇਤਾਂ ਦੇ ਵਿੱਚ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ, ਸਹੀ ਤਰੀਕਾ ਕੀ ਹੈ ਪਾਣੀ ਲਾਉਣ ਦਾ ਜੀ ਫਸਲ ਨੂੰ?
ਡਾਕਟਰ ਅਸ਼ਵਨੀ ਕੁਮਾਰ ਜੀ, ਇਹ ਗੱਲ ਇੱਦਾਂ ਕਿ ਜਿਹੜੀ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ।
ਹਾਂਜੀ।
ਤੇ ਪਾਣੀ ਦੇ ਨਾਲ ਸਭ ਕੁਝ ਹੈ।
ਹਾਂਜੀ।
ਜੇ ਪਾਣੀ ਨਹੀਂ ਹੋਏਗਾ ਤਾਂ ਫਿਰ ਬਹੁਤ ਪ੍ਰੋਬਲਮ ਰਹੇਗੀ। ਜੇ ਮੰਨ ਲਓ ਆਪਾਂ ਅਸੀਂ ਫਰੀਦਕੋਟ ਰਹਿ ਰਹੇ ਹਾਂ।
ਹਾਂਜੀ।
ਤੇ ਸ਼ਹਿਰ ਦੇ ਵਿੱਚ ਸਵੇਰੇ ਸਵੇਰੇ ਦੇਖਦੇ ਹਾਂ ਵੀ ਉਹ ਟੈਂਕਰ ਆਉਂਦੇ ਆ ਤੇ ਉਹ 10 ਰੁਪਏ ਦੀ ਕੈਨੀ, 10 ਰੁਪਏ ਦੀ ਕੈਨੀ ਜਿਹੜੇ ਅਨਾਊਂਸਮੈਂਟ ਕਰਦੇ ਆ। ਤੇ ਸਾਰੇ ਲੋਕੀ ਨਹਿਰਾਂ ਦੇ ਉੱਤੇ ਪਾਣੀ ਲੈਣ ਵਾਸਤੇ ਦੌੜੇ ਹੁੰਦੇ ਆ ਵੀ ਪਾਣੀ ਭਰ ਲਈਏ ਉੱਥੋਂ ਨਲਕਿਆਂ ਤੋਂ।
ਹਾਂਜੀ, ਹਾਂਜੀ।
ਇੱਕ ਪਾਣੀ ਕਿੰਨਾ ਮੁੱਲ, ਕਿਉਂਕਿ ਪਾਣੀ ਸਾਡਾ ਖਾਰਾ ਵਾ ਤੇ ਨਹਿਰਾਂ ਤੇ ਪਾਣੀ ਜਿਹੜਾ ਵਾ ਬਹੁਤ ਵਧੀਆ ਵਾ। ਸੋ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਬੜਾ ਭਿਆਨਕ ਆਪਾਂ ਨੂੰ ਲੱਭ ਰਿਹਾ ਵਾ ਵੀ ਜੇਕਰ ਅਸੀਂ ਪਾਣੀ ਦੀ ਸੰਭਾਲ ਨਹੀਂ ਕਰਦੇ ਤਾਂ ਫਿਰ ਜਿਹੜਾ ਵਾ ਉਹ ਬੜੀ ਪ੍ਰੋਬਲਮ ਰਹੇਗੀ, ਖਾਸ ਕਰ ਖੇਤੀਬਾੜੀ ਦੇ ਵਿੱਚ, ਕਿਉਂਕਿ ਬਿਨ ਜਲ ਨਹੀਂ ਕਲ। ਠੀਕ ਆ, ਸਾਡੀ ਬਰਸਾਤ ਆ ਜਾਂਦੀ ਹੈ, ਹੁਣ ਬਰਸਾਤ ਆ ਗਈ ਆ, ਕਈ ਥਾਂ ਤੇ ਪਾਣੀ ਜ਼ਿਆਦਾ ਆ ਜਾਂਦਾ ਵਾ, ਬਟ ਉਹਨੂੰ ਇਹ ਨਹੀਂ ਹੁੰਦਾ ਕਿ ਪਾਣੀ ਜਿਹੜਾ ਵਾ ਆਪਾਂ ਬਿਨਾਂ ਸੋਚੇ ਸਮਝੇ ਜਿਹੜਾ ਵਰਤੀ ਜਾਈਏ।
ਹਾਂਜੀ।
ਕਿਉਂਕਿ ਆਖਰਕਾਰ ਜਿਹੜਾ ਜ਼ਮੀਨ ਦੇ ਹੇਠਲਾ ਪਾਣੀ ਆ, ਉਹ ਇੱਕ ਟੈਂਕੀ ਆ।
ਹਾਂਜੀ।
ਜਿੱਦਾਂ ਆਪਾਂ ਟੈਂਕੀ ਇੱਕ ਭਰ ਲਈ, ਵੀ ਸਵੇਰੇ ਅੱਧਾ ਘੰਟਾ ਮੋਟਰ ਚਲਾਈ, ਟੈਂਕੀ ਭਰ ਲਈ। ਜੇ ਤੇ ਆਪਾਂ ਉਹਨੂੰ ਥੱਲਿਓਂ ਲੀਕ ਹੋ ਜਾਏਗੀ ਜਾਂ ਉਹਨੂੰ ਟੂਟੀ ਖੁੱਲ੍ਹੀ ਛੱਡ ਦਿਆਂਗੇ, ਫਿਰ ਤਾਂ ਹੋ ਸਕਦਾ 2 ਘੰਟੇ ਖਾਲੀ ਹੋ ਜਾਵੇ।
ਹਾਂਜੀ।
ਤੇ ਜੇ ਆਪਾਂ ਉਹ ਹਿਸਾਬ ਨਾਲ ਵਰਤਾਂਗੇ ਵੀ ਠੀਕ ਆ, ਜਿੰਨੀ ਕੁ ਲੋੜ ਹੈਗੀ, ਦੋ ਗਲਾਸ ਭਰ ਲਿਆ ਪਾਣੀ, ਓਨਾ ਕੁ ਵਰਤ ਲਿਆ, ਫਿਰ 2 ਦਿਨ ਵੀ ਨਿਕਲ ਸਕਦੇ, 3 ਦਿਨ ਵੀ, 4 ਦਿਨ ਵੀ ਨਿਕਲ ਸਕਦੇ।
ਹਾਂਜੀ, ਹਾਂਜੀ।
ਸੋ ਉਹ ਸਾਡੇ ਹੱਥ ਵੱਸ ਆ ਵੀ ਆਪਾਂ ਪਾਣੀ ਜਿਹੜਾ ਕੁਦਰਤ ਵੱਲੋਂ ਸਾਨੂੰ ਬਖਸ਼ਿਆ ਗਿਆ ਵਾ, ਉਹ ਆਪਾਂ ਕਿੰਨਾ ਦਿਨ ਚਲਾਉਣਾ ਵਾ।
ਹਾਂਜੀ।
ਕਿਉਂਕਿ ਅੱਜ ਦੇਖੀਏ ਤਾਂ ਸਾਡੇ ਬਹੁਤ ਸਾਰੇ, ਜੇਕਰ ਪਿੱਛੇ ਚੱਲੀਏ ਆਪਾਂ, 20-25 ਸਾਲ ਪਿੱਛੇ ਚੱਲੀਏ, ਤੇ ਨਹਿਰਾਂ ਦੇ ਕੰਢੇ ਜਾਂ ਸਾਡਾ ਪਾਣੀ ਜਿਹੜਾ ਪੱਧਰ ਜਿਹੜਾ ਬਹੁਤ ਉੱਚਾ ਸੀ। ਅੱਜ ਕੱਲ੍ਹ ਵੀ ਜੇ ਪਿੰਡਾਂ ਵਿੱਚ ਜਾਈਏ ਤਾਂ ਅਸੀਂ ਬਜ਼ੁਰਗਾਂ ਨਾਲ ਗੱਲ ਕਰੀਏ ਤਾਂ ਤੁਸੀਂ ਦੱਸੋ ਵੀ ਪਾਣੀ ਦਾ ਪੱਧਰ ਉਦੋਂ ਉੱਚਾ ਸੀ ਕਿ ਅੱਜ ਦਾ ਕੀ ਫਰਕ ਆ?
ਹਾਂਜੀ।
ਉਹ ਆਪ ਹੀ ਦੱਸਦੇ ਕਿ ਪਹਿਲਾਂ ਬਹੁਤ ਫਰਕ ਸੀ, ਵੀ ਸਾਡੇ ਬੋਰ ਵੀ ਜਿਹੜੇ ਸੀ ਉਹ ਥੋੜ੍ਹਾ ਪੈਸੇ ਲਗਦੇ ਸੀ, ਘੱਟ ਖਰਚ ਹੁੰਦਾ ਸੀ ਤੇ ਸਾਨੂੰ ਡੂੰਘੇ ਬੋਰ ਨਹੀਂ ਕਰਨੇ ਪੈਂਦੇ। ਅੱਜ ਉਦਣ ਆਪਾਂ ਭਾਣੇ ਪਿੰਡ ਗਏ ਤੇ ਉੱਥੇ ਕਹਿੰਦੇ 750 ਤੱਕ ਬੋਰ, 750 ਬੋਰ ਕਰਦੇ ਆ ਆਪਾਂ, 100-150 ਤੱਕ ਜਿਹੜਾ ਵਾ ਉਹ ਪਾਈਪ ਪਾਉਂਦੇ ਆ। ਹਾਂਜੀ। ਇਹਦਾ ਮਤਲਬ ਕਿ ਉਹਨਾਂ ਦਾ ਪਾਣੀ ਜਿਹੜਾ ਵਾ ਲਗਾਤਾਰ ਜਿਹੜਾ ਵਾ ਉਹ ਡਾਊਨ ਜਾ ਰਿਹਾ ਵਾ। ਹਾਂਜੀ। ਠੀਕ ਆ, ਬਰਸਾਤ ਪੈ ਜਾਂਦੀ, ਮੁੜ ਕੇ ਫਿਰ ਉੱਪਰ ਆ ਜਾਂਦਾ, ਬਟ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪਾਣੀ ਨੂੰ ਵੇਸਟੇਜ ਕਰੀਏ। ਸੋ ਇਸ ਕਰਕੇ ਜਿਹੜੀ ਝੋਨੇ ਦੀ ਲਵਾਈ ਆ ਜਿਹੜੀ ਸਾਡੀ ਲਗਭਗ ਜਿਹੜੀ ਹੁਣ ਕੰਪਲੀਟ ਹੋਣ ਜਾ ਰਹੀ ਆ, ਹਾਂਜੀ। ਤਾਂ ਇਹਦੇ ਵਿੱਚ ਪਾਣੀ ਦੀ ਜਿਹੜੀ ਆਪਾਂ ਬਚਤ ਕਾਫੀ ਕਰ ਸਕਦੇ ਹਾਂ, ਜੇਕਰ ਇਸੇ ਵਿੱਚ ਹੀ ਆਪਾਂ ਜਿਹੜਾ ਉਹਨੂੰ ਚੰਗੀ ਤਰ੍ਹਾਂ ਕਰ ਲਈਏ। ਸਾਡੇ ਕੋਲ ਤਕਨੀਕਾਂ ਬੜੀਆਂ ਆ ਰਹੀਆਂ ਨੇ, ਸਿੱਧੀ ਬਿਜਾਈ ਆ ਗਈ। ਹਾਂਜੀ। ਝੋਨੇ ਦੀ ਸਿੱਧੀ ਬਿਜਾਈ, ਉਹਦੇ ਵਿੱਚ ਵੀ ਕਾਫੀ ਬਚਤ ਹੋ ਜਾਂਦੀ ਆ। ਫਿਰ ਬਿਨਾਂ ਕੱਦੂ ਤੋਂ ਜਿਹੜੀ ਆਪਾਂ ਲਵਾਈ ਕਰਦੇ ਹਾਂ, ਹਾਂਜੀ। ਵੱਟਾਂ ਤੇ ਲਵਾਈ ਕਰਦੇ ਹਾਂ, ਤਕਨੀਕਾਂ ਬਹੁਤ ਨੇ। ਹਾਂਜੀ। ਪਰ ਬਹੁਤ ਸਾਰੇ ਕਿਸਾਨ ਵੀਰਾਂ ਦੇ ਵਿੱਚ ਜਿਹੜੇ ਕੱਦੂ ਕਰਕੇ ਜਿਹੜੀ ਆ, ਇਹ ਵੀ ਪ੍ਰਚਲਿਤ ਜਿਹੜੀ ਵਿਧੀ ਚੱਲ ਰਹੀ ਆ। ਪਰ ਜੇਕਰ ਅਸੀਂ ਕੱਦੂ ਵਾਲੇ ਝੋਨੇ ਵਿੱਚ ਵੀ ਜਿਹੜਾ ਕੱਦੂ ਕਰਕੇ ਲਵਾਈ ਕੀਤੀ ਗਈ ਆ, ਜੇਕਰ ਉਹਦੇ ਵਿੱਚ ਵੀ ਹਿਸਾਬ ਨਾਲ ਆਪਾਂ ਪਾਣੀ ਲਾ ਲਈਏ ਤੇ ਕਾਫੀ ਬਚਤ ਕਰ ਸਕਦੇ ਹਾਂ। ਹਾਂਜੀ। ਠੀਕ। ਸੋ ਉਹਦੇ ਵਿੱਚ ਇਹ ਜ਼ਰੂਰੀ ਹੈ ਕਿ ਅਸੀਂ ਜਦੋਂ ਮੰਨ ਲਓ ਅਸੀਂ ਝੋਨੇ ਦੀ ਲਵਾਈ ਕਰਨੀ ਆ, ਸੋ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ ਕਿ ਸਾਡੇ ਕੋਲ ਜਿਹੜੀ ਨਦੀਨ ਨਾਸ਼ਕ ਆਪਾਂ ਦਵਾਈ ਵਰਤਦੇ ਹਾਂ, ਬੂਟਾਕਲੋਰ ਵਰਤਦੇ ਹਾਂ, ਹਨਾ, ਹਾਂਜੀ। ਤੀਜੇ ਦਿਨ ਬਾਅਦ, ਤੀਜੇ 2-3 ਦਿਨਾਂ ਦੇ ਬਾਅਦ ਵਰਤਦੇ ਹਾਂ ਜਾਂ ਹੋਰ ਕੋਈ ਵਰਤਦੇ ਹਾਂ। ਸੋ ਉਹਦਾ ਹੁੰਦਾ ਹੈ ਕਿ ਜੇਕਰ ਅਸੀਂ ਉਹਨੂੰ ਵਿੱਚ ਪਾਣੀ ਖੜ੍ਹਾ ਨਹੀਂ ਰਹੂਗਾ ਤੇ ਉਹਦਾ ਇਫੈਕਟਿਵਨੈਸ ਜਿਹੜੀ ਉਹਦੀ ਪ੍ਰਭਾਵਸ਼ੀਲਤਾ ਜਿਹੜੀ, ਕਾਰਜਕੁਸ਼ਲਤਾ ਜਿਹੜੀ ਘੱਟ ਜੂਗੀ। ਹਾਂਜੀ। ਸੋ ਉਸ ਕਰਕੇ ਕਹੀਦਾ ਕਿ ਜਿਹੜੀ ਤੁਹਾਡੀ 15 ਦਿਨ ਤੱਕ ਜਿਹੜੀ ਆ ਉਹ ਪਾਣੀ ਜਿਹੜਾ ਖੜ੍ਹਾ ਰੱਖੋ। ਹਾਂਜੀ। ਉਸ ਤੋਂ ਬਾਅਦ ਪਾਣੀ ਖੜ੍ਹਾ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਮੈਂ ਬਹੁਤੀ ਸਵੇਰੇ ਦੇਖਦਾ ਕਿ ਬਹੁਤੇ ਕਿਸਾਨ ਵੀਰ ਜਿਹੜੇ ਆ ਉਹ ਡੀਜ਼ਲ ਵਾਲੇ ਇੰਜਨਾਂ ਦੇ ਨਾਲ ਜਿਹੜਾ ਉਹ ਝੋਨਾ ਪਾਲ ਰਹੇ ਆ। ਹਾਂਜੀ। ਤੇ ਜੇਕਰ ਉਹ ਉਹਨਾਂ ਦੀ ਚਾਰ ਪੰਜ ਵੀ ਪਾਣੀ ਬਚ ਗਏ, ਜੇ ਆਪਾਂ ਉਹਨੂੰ ਹਿਸਾਬ ਨਾਲ ਵਰਤਿਆ, ਹਾਂਜੀ। ਤੇ ਜਿਹੜਾ ਸਾਡਾ ਦੇਖੋ ਕਿੰਨਾ ਖਰਚਾ, ਹਾਂਜੀ, ਤੇਲ ਦਾ। ਕਿਉਂਕਿ ਇੱਕ ਦੇਖੋ ਕਿ 1 ਏਕੜ ਭਰਨਾ ਹੋਵੇ ਤੇ 5 ਘੰਟੇ ਜਿਹੜਾ ਉਹ ਇੰਜਨ ਚੱਲਦਾ ਵਾ। ਹਾਂਜੀ। ਤੇ ਪੰਜ ਇੰਜਨ ਤੇ 5 ਘੰਟੇ ਦਾ ਮਤਲਬ ਕਿ 1 ਘੰਟੇ ਵਿੱਚ 1 ਲੀਟਰ ਫੂਕਿਆ ਜਾਂਦਾ ਵਾ। ਹਾਂਜੀ। ਤੇ 400-500 ਰੁਪਏ ਦਾ ਤੇਲ ਜਿਹੜਾ ਵਾ 1 ਕਿੱਲਾ ਭਰਨ ਵਿੱਚ ਇੱਕ ਵਾਰੀ। ਹਾਂਜੀ। ਤੇ ਉਹ 'ਚ ਮੈਂ ਦੇਖਿਆ ਕਿ ਉਹ ਕਿਸਾਨ ਵੀ ਸੁੱਕਣ ਨਹੀਂ ਦਿੰਦੇ ਪਾਣੀ, ਵੀ ਲਗਾਤਾਰ ਉਹਦੇ 'ਚ ਖੜ੍ਹਾ ਰੱਖਦੇ ਆ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਹੈ ਕਿ ਆਪਾਂ ਨੂੰ ਸਿਰਫ 15 ਦਿਨ, ਹਾਂਜੀ, 15 ਦਿਨ ਪਾਣੀ ਖੜ੍ਹਾ ਰੱਖੋ। ਉਸ ਤੋਂ ਬਾਅਦ ਇਹ ਦੇਖੋ ਕਿ ਜਦੋਂ ਜਿਹੜਾ ਪਹਿਲਾ ਪਾਣੀ ਲੱਗਾ ਵਾ, ਉਸ ਤੋਂ ਬਾਅਦ ਉਹ ਜਿਹੜਾ ਵਾ ਪਾਣੀ ਜੀਰ ਗਿਆ ਵਾ। ਹਾਂਜੀ। ਜੀਰਨ ਤੋਂ ਬਾਅਦ ਦੂਜੇ ਦਿਨ ਪਾਣੀ ਲਾਓ। ਜਦੋਂ 2 ਦਿਨ ਉਹਨੂੰ ਹੋ ਗਏ ਆ, ਫਿਰ ਪਾਣੀ ਲਾਓ। ਹਾਂਜੀ। ਤੇ ਇਹ ਖਿਆਲ ਰੱਖੋ ਕਿ ਉਹਦੇ ਵਿੱਚ ਤਰੇੜਾਂ ਨਾ ਫਟਣ। ਹੇਰ ਮਾੜੀ ਜਿਹੀ ਹੇਰ ਕਰੈਕ ਆ ਜਾਵੇ ਤੇ ਮਤਲਬ ਕਿ ਜਿਹੜੀ ਤੁਹਾਡੀ ਵਾਲ ਦੀ ਹੁੰਦਾ ਨੀ, ਬਹੁਤ ਬਰੀਕ ਜਿਹੜੀ ਕਰੈਕ ਆ ਜਾਵੇ, ਹਾਂਜੀ, ਫਿਰ ਉਹਦਾ ਪਾਣੀ ਲਾਉਂਦਾ ਜਿਹੜਾ ਵਾ ਉਹ ਆਪਾਂ ਅਗਲਾ ਪਾਣੀ ਲਾ ਸਕਦੇ ਹਾਂ। ਸੋ ਇਹਦੇ ਨਾਲ ਸਾਡੇ ਚਾਰ ਪੰਜ ਪਾਣੀ ਬਚ ਜਾਣਗੇ। ਚਾਰ ਪੰਜ ਪਾਣੀ ਦਾ ਮਤਲਬ ਕਿ ਇਹ ਤੁਹਾਡੇ 20-2500 ਰੁਪਏ ਜਿਹੜਾ ਵਾ ਤੁਹਾਡਾ ਬਚ ਜਾਂਦਾ, ਤੇ ਪਾਣੀ ਕਿੰਨਾ ਬਚੂਗਾ। ਹਾਂਜੀ। ਹੈ ਨਾ? ਤੋ ਇਹ ਵੀ ਜੇ ਉਹਨੂੰ ਸਹੀ ਤਰ੍ਹਾਂ ਲਾਵਾਂਗੇ ਤਾਂ ਹੋਰ ਵੀ ਬਚ ਸਕਦਾ ਵਾ। ਹਾਂਜੀ। ਸੋ ਇਸ ਕਰਕੇ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਪਾਣੀ ਜਦੋਂ ਆਪਾਂ ਲਾਉਣਾ ਵਾ, ਉਹਨੂੰ 15 ਦਿਨ ਜਿਹੜਾ ਸਿਰਫ ਖੜ੍ਹਾ ਰੱਖੋ। ਬਾਕੀ ਜਦੋਂ ਤੁਹਾਡਾ ਪਾਣੀ ਜਿਹੜਾ ਲੱਗੇ ਨੂੰ ਜਿਹੜਾ ਵਾ ਉਹ ਜੀਰੇ ਨੂੰ 2 ਦਿਨ ਹੋ ਜਾਣ, ਮੰਨ ਲਓ ਅੱਜ ਪਾਣੀ ਜੀਰ ਗਿਆ, ਫਿਰ 2 ਦਿਨ ਦੇ ਬਾਅਦ ਉਹਨੂੰ ਪਾਣੀ ਲਾਓ, ਅਗਲਾ ਪਾਣੀ, ਤੇ ਇਹਦੇ ਨਾਲ ਤੁਹਾਡਾ ਪਾਣੀ ਬਹੁਤ ਬਚ ਜਾਊਗਾ। ਇਹ ਜ਼ਰੂਰੀ ਨਹੀਂ ਕਿ ਆਪਾਂ ਖੜ੍ਹਾ ਪਾਣੀ ਰੱਖਣਾ ਵੀ। ਖੜ੍ਹਾ ਪਾਣੀ ਰੱਖਾਂਗੇ, ਤੁਹਾਡੀਆਂ ਉਹਦੇ 'ਚ ਬਿਮਾਰੀਆਂ ਜ਼ਿਆਦਾ ਵੱਧ ਜਾਣਗੀਆਂ। ਮੰਨ ਲਓ ਆੜਾ ਜਿਹੜਾ ਪੈਰਾਂ ਦੇ ਗਲਣ ਦਾ ਰੋਗ ਬਾਸਮਤੀ ਵਿੱਚ ਆ ਜਾਂਦਾ। ਹਾਂਜੀ। ਜਿੰਨਾ ਪਾਣੀ ਆਪਾਂ ਖੜ੍ਹਾ ਰੱਖਾਂਗੇ, ਉਹ ਜ਼ਿਆਦਾ ਵਧੂਗੀ।
ਇਹ ਵੀ ਬੜੀ ਪ੍ਰੋਬਲਮ ਹੈ। ਬਾਕੀ ਜਿਹੜੇ ਕੀੜੇ ਮਕੌੜੇ ਜਿਹੜੇ ਉੱਤੇ ਆਉਣੇ ਆਉਣੇ ਆ, ਕਿਉਂਕਿ ਹੁੰਮਸ ਵਧੂਗਾ, ਹਵਾ ਦੇ ਵਿੱਚ ਨਮੀ ਹੋਏਗੀ ਤੇ ਉਹਦੇ ਵਿੱਚ ਜਿਹੜੀ ਆ ਉਹ ਫਿਰ ਜਿਹੜੇ ਸਾਡੇ ਕੀੜੇ ਮਕੌੜੇ ਬਿਮਾਰੀ ਜਿਹੜੀਆਂ ਉਹ ਲੱਗਣਗੀਆਂ। ਸੋ ਇਸ ਕਰਕੇ ਸਾਰਿਆਂ ਨੂੰ ਦੁਬਾਰਾ ਫਿਰ ਮੇਰੀ ਬੇਨਤੀ ਹੈ ਕਿ ਆਪਾਂ ਨੂੰ ਭਵਿੱਖ ਦੀ ਖੇਤੀ ਨੂੰ ਸੁਰੱਖਿਅਤ ਰੱਖਣ ਵਾਸਤੇ ਸਾਨੂੰ ਪਾਣੀ ਜਿਹੜਾ ਵਾ, ਜ਼ਮੀਨ ਹੇਠਲਾ ਪਾਣੀ ਜਿਹੜਾ ਵਾ, ਠੀਕ ਹੈ, ਨਹਿਰੀ ਪਾਣੀ ਹੈਗਾ, ਉਹਨੂੰ ਆਪਾਂ ਵਰਤਣਾ ਹੀ ਹੈ, ਪਰ ਜਿਹੜਾ ਜ਼ਮੀਨ ਹੇਠਲਾ ਪਾਣੀ ਉਹਨੂੰ ਜਿੰਨਾ ਵੀ ਘੱਟੋ ਘੱਟ ਹੋ ਸਕੇ ਉਹਦੀ ਵਰਤੋਂ ਘੱਟ ਕਰੀਏ ਤੇ ਉਹਦੀ ਬੱਚਤ ਵੱਧ ਤੋਂ ਵੱਧ ਕਰੀਏ, ਕਿਉਂਕਿ ਆਉਣ ਵਾਲੀ ਪੀੜ੍ਹੀ ਜਿਹੜੀਆਂ ਸਾਡੇ ਵਾਸਤੇ ਜਿਹੜੀਆਂ ਨੇ, ਉਹਨਾਂ ਵਾਸਤੇ ਜਿਹੜੀ ਖੇਤੀ ਜਿਹੜੀ ਕਰਨੀ ਜਿਹੜੀ ਆ ਉਹ ਸੌਖੀ ਹੋ ਜਾਏਗੀ। ਜੇਕਰ ਆਪਾਂ ਇਸੇ ਤਰ੍ਹਾਂ ਜਿਹੜਾ ਪਾਣੀ ਜਿਹੜਾ ਵਾ ਉਹ ਕਦੀ ਜਿਹੜੇ ਪਾਣੀ ਪਹਿਲਾਂ ਅੱਗ ਲਾ ਲਈ, ਮੁੜ ਕੇ ਆਪਾਂ ਉਹਨੂੰ ਠੰਡੇ ਕਰਨ ਵਾਸਤੇ ਪਾਣੀ ਲਾ ਤਾ, ਮੁੜ ਕੇ ਕੱਦੂ ਕਰਦੇ ਕਿੰਨਾ ਪਾਣੀ ਲੱਗ ਜਾਂਦਾ ਵਾ। ਸੋ ਇਹ ਸਾਨੂੰ ਤਕਨੀਕਾਂ ਥੋੜ੍ਹੀਆਂ ਬਦਲਣੀਆਂ ਪੈਣਗੀਆਂ। ਸਿੱਧੀ ਬਿਜਾਈ 'ਤੇ ਆਓ, ਬਿਨਾਂ ਕੱਦੂ ਤੋਂ ਜਿਹੜਾ ਵਾ ਉਹ ਆਪਾਂ ਕਰ ਸਕਦੇ ਹਾਂ, ਬਿਜਾਈ ਕਰ ਸਕਦੇ, ਲਵਾਈ ਕਰ ਸਕਦੇ ਹਾਂ, ਵੱਟਾਂ 'ਤੇ ਕਰ ਸਕਦੇ ਹਾਂ, ਉਹਦੇ ਨਾਲ ਕਾਫੀ ਪਾਣੀ ਬਚਦਾ ਵਾ। ਸੋ ਇਸ ਕਰਕੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਦੀ ਜਿਹੜੀ ਆ ਵਰਤੋਂ ਸਹੀ ਤਰੀਕੇ ਨਾਲ ਕਰੋ।
ਹਾਂ, ਝੋਨੇ ਦੀ ਸਿੱਧੀ ਬਿਜਾਈ ਵੀ ਡਾਕਟਰ ਸਾਹਿਬ, ਇਹ ਵੀ ਤੁਸੀਂ ਕਿਹਾ ਵੀ ਜਿਵੇਂ ਪਾਣੀ ਬਚਾਉਣ ਦਾ ਤਰੀਕਾ ਹੈਗਾ, ਪਰ ਉਹਦੇ ਵਿੱਚ ਵੀ ਲੋਕ, ਕਿਸਾਨ ਵੀਰ ਆਪਾਂ ਦੇਖਿਆ ਕਿ ਜਿਵੇਂ ਕੱਦੂ ਵਾਲਾ ਝੋਨਾ ਹੈ, ਉਸੇ ਤਰ੍ਹਾਂ ਹੀ ਉੱਧਰ ਵੀ ਕਰਦੇ ਆ।
ਹਾਂ, ਇਹ ਵੀ ਬੜੀ ਵੱਡੀ ਗੱਲ ਹੈ। ਹੁਣ ਮੈਂ ਇੱਕ ਦਿਨ ਕਿਸਾਨ ਨੂੰ ਪੁੱਛ ਰਿਹਾ ਸੀ, ਅਜੇ ਮਹੀਨਾ ਹੋਇਆ ਲੱਗੇ ਨੂੰ ਉਹਨੂੰ, ਮਹੀਨਾ ਡੇਢ ਮਹੀਨਾ ਲੱਗੇ ਨੂੰ। ਤੇ ਮੈਂ ਕਿਹਾ ਕਿੰਨੇ ਪਾਣੀ ਲਾ ਤੇ ਆ? ਕਹਿੰਦਾ ਜੀ 10 ਪਾਣੀ ਲਾ ਤੇ ਆ। ਤੇ 5-10 ਪਾਣੀ ਜੇ ਲਾ ਤੇ ਆ ਤੇ ਫਿਰ ਸਾਨੂੰ ਸਿੱਧੀ ਬਿਜਾਈ ਕਰਨ ਦਾ ਕੀ ਫਾਇਦਾ?
ਫਿਰ ਫਾਇਦਾ ਹੀ ਨਹੀਂ ਹੋਇਆ ਕੋਈ।
ਕਿਉਂਕਿ ਸਿੱਧੀ ਬਿਜਾਈ ਦੇ ਵਿੱਚ ਇਹਦਾ ਕਿ ਉਹਦੇ ਵਿੱਚ ਸਿਰਫ ਸਿੱਲ ਆਪਾਂ ਰੱਖਣੀ ਹੈ। ਹਾਂਜੀ। ਠੀਕ ਆ, ਉਹਨੂੰ ਜਦੋਂ ਲੋੜ ਪਈ ਉਹ ਸਿੱਲ ਰੱਖਣੀ ਆ, ਅਦਰਵਾਈਜ਼ ਉਹਦੀ ਪਾਣੀ ਖੜ੍ਹਨ ਦੀ ਲੋੜ ਨਹੀਂ ਹੈਗੀ। ਹਾਂਜੀ। ਕਿਉਂਕਿ ਜੇ ਪਾਣੀ ਆਪਾਂ ਖੜ੍ਹਾ ਰੱਖਾਂਗੇ, ਜਿੰਨਾ ਪਾਣੀ ਉਹ 'ਚ ਫਿਰ ਪ੍ਰੋਬਲਮ ਫਿਰ ਉਹੀ ਆਏਗੀ। ਹਾਂਜੀ। ਸੋ ਇਹਦੇ ਵਿੱਚ ਹੋਰ ਵੀ ਇੱਕ ਗੱਲ ਜਿਹੜੀ ਮੈਂ ਪਹਿਲਾਂ ਆਪਾਂ ਫੁੱਟ ਰਾਟ ਦੀ ਗੱਲ ਕੀਤੀ, ਝੰਡੇ ਰੋਗ ਦੀ ਕੀਤੀ ਹੈ। ਸਿੱਧੀ ਬਿਜਾਈ ਦੇ ਵਿੱਚ ਝੰਡਾ ਰੋਗ ਨਹੀਂ ਆਉਂਦਾ ਹੈਗਾ, ਉਹਦਾ ਵੀ ਫਾਇਦਾ ਹੋ ਜਾਂਦਾ ਵਾ। ਸੋ ਇਸ ਕਰਕੇ ਇਹਨੂੰ ਪਾਣੀ ਜਿਹੜਾ ਵਾ ਉਹ ਬਿਲਕੁਲ ਜਿਹੜਾ ਸਿੱਲ੍ਹਾ ਰੱਖੋ ਜਿੱਥੇ ਲੋੜ। ਠੀਕ ਆ, ਬਰਸਾਤ ਪੈ ਗਈ ਆ, ਉਹ ਪਾਣੀ ਖੜ੍ਹ ਗਿਆ ਵਾ, ਵੱਖਰੀ ਗੱਲ ਆ, ਅਦਰਵਾਈਜ਼ ਉਹਦੇ 'ਚ ਪਾਣੀ ਖੜ੍ਹਨ ਦੀ ਲੋੜ ਨਹੀਂ, ਖੜ੍ਹਾਉਣ ਦੀ ਲੋੜ ਨਹੀਂ।
ਬਾਕੀ ਜੋ ਡੇਟਾਂ ਸਰਕਾਰ ਅਨਾਉਂਸ ਕਰਦੀ ਆ, ਉਹ ਵੀ ਇਸੇ ਮਕਸਦ ਲਈ ਹੁੰਦੀਆਂ ਕਿ ਆਪਾਂ ਪਾਣੀ ਜਿਹੜਾ ਵੱਧ ਤੋਂ ਵੱਧ ਬਚ ਸਕੇ। ਜਿੰਨੀ ਝੋਨੇ ਦੀ ਲਵਾਈ ਲੇਟ ਹੋਊਗੀ, ਬਿਲਕੁਲ, ਮੌਨਸੂਨ ਆ ਜਾਂਦਾ ਤੇ ਪਾਣੀ ਦੀ ਬੱਚਤ ਹੁੰਦੀ ਹੈ।
ਹੁਣ ਦੇਖੋ ਨਾ ਪਿਆ ਇਸ ਵੇਲੇ ਹੁਣ ਤੁਹਾਡੀ ਮੌਨਸੂਨ ਲਗਭਗ ਆ ਹੀ ਜਾਣੀ ਹੈ ਨਾ। Punjab ਦੇ ਵਿੱਚ ਕਾਫੀ ਥਾਵਾਂ ਤੇ ਜਿਹੜੀ ਚੰਗੀ ਬਾਰਿਸ਼ ਪੈ ਗਈ ਹੈ। ਹਾਂਜੀ। ਤੇ ਸਾਡੀ ਜਿਹੜੀ ਵਿੱਚ ਦੀ ਬਿਜਲੀ ਖਪਤ ਜਿਹੜੀ ਘੱਟ ਗਈ ਹੈ।
ਹਾਂਜੀ, ਹਾਂਜੀ।
ਤੇ ਇਹ ਵੀ ਫਾਇਦਾ ਹੋ ਗਿਆ।
ਹਾਂਜੀ।
ਪਾਣੀ ਦੀ ਜਿਹੜੀ ਆ ਥੱਲੇ ਜਿਹੜੀ ਪੰਪ ਘੱਟ ਗਿਆ।
ਹਾਂਜੀ, ਉਹ ਵੀ ਹਾਂਜੀ।
ਸੋ ਇਸ ਕਰਕੇ ਜਿਹੜੀ ਆ ਜਦੋਂ ਆਪਾਂ ਬਰਸਾਤ 126 ਵੈਰਾਈਟੀ ਜਿਹੜੀ ਬਹੁਤ ਵਧੀਆ ਵਾ।
ਹਾਂਜੀ।
ਬਾਸਮਤੀ ਵਧੀਆ ਲਾਓ।
ਹਾਂਜੀ, ਇਹ ਵੀ ਇੱਕ ਤਰੀਕਾ ਹੈਗਾ ਹੀ ਹੈ। ਹਾਂਜੀ, ਸ਼ਾਰਟ ਡਿਊਰੇਸ਼ਨ ਵੈਰਾਈਟੀਆਂ, ਘੱਟ ਸਮਾਂ ਲੈਣ ਵਾਲੀਆਂ ਜਿਹੜੀਆਂ ਵੈਰਾਈਟੀਆਂ, ਉਹ ਵੀ ਕਿਸਾਨ ਵੀਰਾਂ ਨੂੰ ਹਾਂਜੀ, ਹਾਂਜੀ।
ਉਹ ਵੀ ਪਾਣੀ ਬਚਾਉਂਦੀਆਂ ਨੇ।
ਤਾਂ ਉਮੀਦ ਹੈ ਕਿ ਸਾਰੇ ਕਿਸਾਨ ਵੀਰਾਂ ਨੂੰ ਇਹ ਜਾਣਕਾਰੀ ਬਹੁਤ ਵਧੀਆ ਲੱਗੀ ਹੋਊਗੀ ਤੇ ਕਿਸਾਨ ਵੀਰ ਇਸ ਤੇ ਜ਼ਰੂਰ ਵਿਚਾਰ ਕਰਨਗੇ ਕਿ ਪਾਣੀ Punjab ਦਾ ਆਪਾਂ ਕਿਵੇਂ ਬਚਾਉਣਾ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।